ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਾ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਤੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਾ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਾ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਤੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਤੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਤੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਿਆਂ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਾ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਰੱਖੀ ਗਈ ਹੈ।
ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ, ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਹਾਂ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਸੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੇ ਸਰਕਾਰ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਇਆ, ਉਹਨੂੰ ਸਫਲ ਬਣਾਉਣਾ ਵਾ, ਅਸੀਂ ਸਪਸ਼ਟ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਵਾਲੀ ਤੇ ਵੱਧ ਤੋਂ ਵੱਧ ਜਿਹੜੀ ਸੰਖਿਆ ਮੋਰਚਾ ਤੇ ਆਉਣੀ ਚਾਹੀਦੀ ਆ। ਲੋਕਾਂ ਦਾ ਹੀ ਅਸਲ ਦਬਾਅ ਸਰਕਾਰ ਤੇ ਪੈਂਦਾ ਹੈਗਾ, ਜੋ ਅਸੀਂ ਸਮਝਦੇ ਹਾਂ। ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਸੀ।
ਤੇ ਉਧਰ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਤੇ ਇਸ ਇੱਕ ਸਾਲ ਦੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਏਕਤਾ ਦੇ ਸੱਦੇ ਦੇ ਲਈ ਇੱਕ ਵਾਰ ਫਿਰ ਤੋਂ ਸੱਦਾ ਪੱਤਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਐਸਕੇਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ ਇੱਕ ਮੀਟਿੰਗ ਦੇ ਲਈ ਸੱਦਾ ਭੇਜਿਆ ਗਿਆ ਤੇ ਇਹ ਮੀਟਿੰਗ ਸਤਾਈ ਫਰਵਰੀ ਨੂੰ ਗਿਆਰਾਂ ਵਜੇ ਕਿਸਾਨ